ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ। ਤੇ ਅਸੀਂ ਬਣਾਉਣ ਲੱਗੇ ਹਾਂ ਕਿ ਅਲਸੀ ਦੀਆਂ ਪਿੰਨੀਆਂ। ਤੇ ਆਜੋ ਫਿਰ ਤੁਹਾਨੂੰ ਦਿਖਾਈਏ ਅਲਸੀ ਦੀਆਂ ਪਿੰਨੀਆਂ। ਤੇ ਕਮਰ ਵਾਸਤੇ ਵਿੱਚ ਕਮਰ ਕਸ ਪਾਉਣੀ ਏ ਤੇ ਸਾਰੀ ਚੀਜ਼ ਵਿੱਚ ਪਾ ਕੇ ਫਿਰ ਆਪਾਂ ਬਣਾਉਣੀ ਕਮਰ ਕਸ, ਗੂੰਦ, ਅਲਸੀ ਤੇ ਫੁੱਲ ਮਖਾਣੇ। ਤੇ ਫਿਰ ਆਪਾਂ ਬਣਾਵਾਂਗੇ ਪਿੰਨੀਆਂ। ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ ਸਮਾਨ ਕੀ ਕੀ ਵਿੱਚ ਪਾਉਣਾ ਹੈ। ਦੇਖੋ, ਚਾਰੇ ਮਗਜ਼, ਕਮਰ ਕਸ, ਇਹ ਹੈ ਜੀ ਕਮਰ ਕਸ, ਇਹ ਹੈਗੀ ਆਪਣੀ ਕਾਲੀ ਖਸਖਸ, ਜਿਹਨੂੰ ਕਸਕਾਸ ਕਹਿੰਦੇ ਨੇ, ਕਾਲੀ ਖਸਖਸ। ਇਹ ਆਪਣੀ ਆ ਗਈ ਜੀ ਅਲਸੀ, ਇਹਨੂੰ ਆਪਾਂ ਰੋਸਟ ਕਰ ਲਿਆ ਹੈ। ਉਸ ਤੋਂ ਬਾਅਦ ਇਹਦੇ ਵਿੱਚ ਮੇਥੀ ਵੀ ਹੈ, ਮੈਂ ਵਿੱਚ ਹੀ ਭੁੰਨਤੀ ਮੇਥੀ ਵੀ ਤੇ ਗੂੰਦ ਵੀ, ਦੋਨੇ ਚੀਜ਼ਾਂ ਇਹ ਰੋਸਟ ਕਰਤੀਆਂ। ਹੁਣ ਆਪਾਂ ਕਰਦੇ ਹਾਂ ਜੀ ਇਹ ਫੁੱਲ ਮਖਾਣੇ। ਤੇ ਆਪਣੀਆਂ ਸਾਰੀਆਂ ਚੀਜ਼ਾਂ ਹੋ ਗਈਆਂ ਜੀ ਰੋਸਟ, ਤੇ ਰੋਸਟ ਕਰ ਲਈਆਂ ਆਪਾਂ। ਰੋਸਟ ਕਰਕੇ ਤੇ ਆਪਾਂ ਫਿਰ ਗ੍ਰਾਈਂਡਰ 'ਚ ਪਾ ਕੇ ਇਹਨਾਂ ਨੂੰ ਸਭ ਨੂੰ ਮਿਕਸ ਕਰ ਦਿਆਂਗੇ। ਅਲਸੀ ਦੇਖੋ ਜੀ, ਤੇ ਜਿਨ੍ਹਾਂ ਦਾ ਕਸਟਰੋਲ ਵੱਧਦਾ ਹੈ, ਕਸਟਰੋਲ ਵੱਧਦਾ ਹੈ ਜਾਂ ਬਲੱਡ ਵੱਧਦਾ ਹੈ, ਸਰੀਰ ਵਿੱਚ ਬਲੋਕਿੰਗ ਹੋ ਗਈ ਹੈ ਤੇ ਇਹ ਕਮਰ ਦਰਦ ਕਰਦੀ ਹੈ ਤੇ ਕਈ ਬਿਮਾਰੀਆਂ ਦਾ ਇਲਾਜ ਵੀ ਹੈ। ਤੇ ਜਿਹਦਾ ਗੋਡਿਆਂ ਦਾ ਗਰੀਸ ਖਤਮ ਹੋ ਗਿਆ ਤੇ ਕਾਲੀ ਖਸਖਸ ਤੇ ਗੁੜ ਮਿਲਾ ਕੇ ਤੇ ਸ਼ਹਿਦ ਮਿਲਾ ਕੇ ਖਾ ਸਕਦੇ ਤੇ ਗੋਡਿਆਂ ਦਾ ਗਰੀਸ ਪੂਰਾ ਹੋ ਜਾਏਗਾ। ਇਹ ਸੀ ਜੀ ਆਪਣੇ ਫੁੱਲ ਮਖਾਣੇ ਤੇ ਹੋ ਗਏ ਨੇ ਆਪਣੇ ਫੁੱਲ ਮਖਾਣੇ ਰੋਸਟ ਕਰ ਲਏ ਨੇ ਆਪਾਂ। ਦੇਖੋ ਜੀ, ਗੂੰਦ ਆਪਣੀ ਹੋ ਗਈ ਭੁੱਜ ਕੇ, ਵਧੀਆ ਬਣ ਗਈ, ਫੁੱਲ ਗਈ ਗੂੰਦ। ਤੇ ਹੁਣ ਆਪਾਂ ਕਰਦੇ ਹਾਂ ਗੈਸ ਨੂੰ ਬੰਦ। ਲਓ ਜੀ, ਹੁਣ ਆਪਾਂ ਕਰਦੇ ਇਹਨਾਂ ਨੂੰ ਮਿਕਸੀ 'ਚ ਗ੍ਰਾਈਂਡ। ਲਓ ਜੀ, ਤੇ ਆਪਣੀਆਂ ਹੋ ਗਈਆਂ ਪਿੰਨੀਆਂ ਤਿਆਰ ਅਲਸੀ ਦੀਆਂ। ਕਾਲੀ ਖਸਖਸ ਪਾਈ, ਅਲਸੀ ਪਾਈ ਤੇ ਫੁੱਲ ਮਖਾਣੇ ਪਾਏ, ਗੂੰਦ ਪਾਈ ਤੇ ਨਾਲ ਹੀ ਪਾਤੀ ਆਪਾਂ ਮੇਥੀ ਤੇ ਕਮਰਕਸ। ਤੇ ਜਿਹਦੀ ਕਮਰ ਦਰਦ ਕਰਦੀ ਏ, ਗੋਡੇ ਦਰਦ ਕਰਦੇ, ਤੇ ਬਹੁਤ ਵਧੀਆ ਨੁਸਖਾ ਹੈ ਜੀ ਇਹ ਤਾਂ। ਬਹੁਤ ਹੀ ਪੋਲੀ ਵੀ ਹੈ, ਦੇਖੋ ਪੋਲੀ ਵੀ ਬਹੁਤ ਬਣ ਗਈ ਤੇ ਬਹੁਤ ਟੇਸਟੀ ਵੀ ਹੈ। ਥੋੜ੍ਹੀ ਜਿਹੀ ਕੜਾਂਦੀ ਤਾਂ ਜ਼ਰੂਰ ਹੈ, ਪਰ ਟੇਸਟੀ ਹੈ। ਦਵਾਈਆਂ ਪਾ ਕੇ ਤਾਂ ਫਿਰ ਇੱਦਾਂ ਹੀ ਬਣਦੀ ਹੈ। ਤੇ ਥੋੜ੍ਹਾ ਜਿਹਾ ਘਿਓ ਜ਼ਿਆਦਾ ਪੈ ਗਿਆ।